ਐਜੀਟੇਸ਼ਨ ਸੀ ਜਿਹੜੀ ਸ਼ਹਿਰ ਵਾਲਿਆਂ ਨੇ ਔਰ ਸੰਯੁਕਤ ਕਿਸਾਨ ਮੋਰਚੇ ਨੇ ਮਿਲ ਕੇ ਚੱਲੀ ਹੈ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਲ ਜੀਵਨ ਬਚਾਓ ਮੋਰਚਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਸਾਡੇ ਕੋ ਕਨਵੀਨਰ ਵੀ ਹੈ ਰਾਜਵੀਰ ਸਿੰਘ ਗਿੱਲ ਸੰਧਵਾਂ, ਸਕੱਤਰ ਜਨਰਲ ਬੀਕੇਯੂ ਕਾਦੀਆਂ, ਸੁਖਜਿੰਦਰ ਸਿੰਘ ਤੁੰਬੜ ਭਾਈ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜਸਕਰਨ ਸਿੰਘ ਜੀ ਮੋਰਾਂਵਾਲੀ, ਜ਼ਿਲ੍ਹਾ ਪ੍ਰਧਾਨ ਬੀਕੇਯੂ ਡਕੌਂਦਾ ਭਨੇਰ।
ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਜਲ ਜੀਵਨ ਬਚਾਓ ਮੋਰਚਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਲ ਜੀਵਨ ਬਚਾਓ ਮੋਰਚਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕ ਜਿਨ੍ਹਾਂ ਦੇ ਆਪਣੇ
ਆਪੇ ਲੈਣਗੇ ਖੋ,
ਹੱਕ ਜਿਨ੍ਹਾਂ ਦੇ ਆਪਣੇ
ਆਪੇ ਲੈਣਗੇ ਖੋ।
ਲੋਕ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜ਼ਾਲਮ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿਉਣ ਦਾ ਹੱਕ ਖੋਹਣ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਂ ਹਾਂ ਜੀ ਭਾਈ। ਉਧਰ ਹੋ ਜਾਓ ਸਾਰੇ, ਉਧਰ ਹੋ ਜਾਓ, ਉਧਰ ਹੋ ਜਾਓ ਸਾਹਮਣੇ ਹੋ ਜਾਓ ਸਰ, ਆ ਜਾਓ ਉਧਰ, ਆ ਜਾਓ, ਸਾਹਮਣੇ ਆ ਜਾਓ। ਹਾਂਜੀ।
ਹਾਂਜੀ, ਅੱਜ ਜਲ ਜੀਵਨ ਬਚਾਓ ਮੋਰਚਾ ਦੇ ਰੂਪ ਵਿੱਚ ਸਮੂਹ ਜਥੇਬੰਦੀਆਂ, ਸ਼ਹਿਰ ਦੀਆਂ ਸੰਸਥਾਵਾਂ, ਸ਼ਹਿਰ ਦੇ ਹੋਰ ਸੁਹਿਰਦ ਸ਼ਖਸੀਅਤਾਂ ਜਿੱਥੇ ਇਕੱਠੇ ਹੋਏ ਐ। ਕਿਉਂ ਇਕੱਠੇ ਹੋਏ ਐ? ਸਰਕਾਰ ਨੂੰ ਜੋ ਪਿਛਲੇ ਤਿੰਨ ਸਾਲ ਤੋਂ ਸੰਘਰਸ਼ ਚੱਲ ਰਿਹਾ ਸੀ, ਉਹਦੇ 'ਚ ਝੁਕਣਾ ਪਿਆ। ਜਿੱਦਣ ਜਲ ਜੀਵਨ ਬਚਾਓ ਮੋਰਚਾ ਸਾਡਾ ਫਾਰਮ ਹੁੰਦਾ ਹੈ, ਉਦੋਂ ਸਾਡੀ ਮੰਗ ਇਹ ਸੀ ਵੀ ਸਾਡਾ ਬੈੱਡ ਇੱਟਾਂ ਦਾ ਬਣਾਇਆ ਜਾਵੇ, ਜਿਵੇਂ ਪਹਿਲਾਂ ਬਣਿਆ ਹੋਇਆ। ਪਹਿਲਾਂ ਬਣਿਆ ਹੋਇਆ ਜੀ ਡਬਲ ਲੇਅਰ ਟਾਇਲ ਦੇ ਨਾਲ।
ਸਾਈਡਾਂ ਦੀ ਅਸੀਂ ਤਾਂ ਮੰਗਦੇ ਸੀ, ਬ੍ਰਿਕ ਬ੍ਰਿਕ ਲਾਈਨਿੰਗ ਤਾਂ ਮੰਗਦੇ ਸੀਗੇ ਵੀ ਜਿਹੜੇ ਸਾਡੇ ਦਰਖਤ ਹੈਗੇ ਆ ਇਹ ਹੈਵੀ ਮਸ਼ੀਨਰੀ ਬਾਹਰ ਚਲਾਉਣਗੇ ਤੇ ਸਾਰੇ ਦਰਖਤ ਕੱਟੇ ਜਾਣਗੇ। ਪ੍ਰਸ਼ਾਸਨ ਨੇ ਸਾਡੀ ਮੰਗ ਮੰਨ ਲਈ ਹੈ। ਜਿਹੜਾ ਬੈੱਡ ਹੈ ਇਹ ਸਿੰਗਲ ਲੇਅਰ ਇੱਟ ਨਾਲ ਬਣਾ ਰਹੇ ਹੈ। ਸਾਈਡਾਂ ਦੀ ਜਿਹੜੀ ਸਾਡੀ ਮੰਗ ਸੀਗੀ ਉਹਦੇ ਇਵਜ ਦੇ ਵਿੱਚ ਇਹ ਦਰਖਤ ਵੀ ਸਾਡੇ ਬਚਾ ਕੇ ਦੇ ਰਹੇ ਆ ਵੱਧ ਤੋਂ ਵੱਧ। ਦੂਸਰੀ ਚੀਜ਼, ਇਹ ਸਾਨੂੰ ਸੀਪੇਜ ਸੀਰੀਜ਼ ਦੇ ਰਹੇ ਜਿਹੜੀ ਸਾਡੀ ਪਹਿਲਾਂ ਮੰਗ 'ਚ ਨਹੀਂ ਸੀ। ਜਦੋਂ ਕੋਈ ਮੰਗਾਂ ਰੱਖੀਆਂ ਜਾਂਦੀਆਂ, ਲਾਸਟ ਟੇਬਲ ਵਾਸਤੇ ਵੀ ਕੁਝ ਨੈਗੋਸੀਏਸ਼ਨ ਵਾਸਤੇ ਵੀ ਰੱਖਿਆ ਜਾਂਦਾ, ਉਹਨੂੰ ਦੇਖਦੇ ਹੋਏ ਸਾਰਾ ਤਿੰਨ ਸੀਪੇਜ ਸੀਰੀਜ਼ ਲਈਆਂ ਗਈਆਂ। ਇਹਦੇ ਵਿੱਚ ਤਿੰਨ ਸੀਪੇਜ ਸੀਰੀਜ਼ ਦੇ ਵਿੱਚ ਤਿੰਨ ਸੀਪੇਜ ਵੈਲ ਵੀ ਸਾਨੂੰ ਲਾ ਕੇ ਦੇਣਗੇ। ਇੱਕ ਨਿਗਰਾਨ ਕਮੇਟੀ ਵੀ ਮਨਜ਼ੂਰ ਕਰਵਾਈ ਗਈ ਹੈ ਪੰਜ ਮੈਂਬਰੀ, ਜੋ ਮੋਰਚਾ ਇਹਨਾਂ ਨੂੰ ਦੇਵੇਗਾ, ਕੱਲ ਨੂੰ ਬਾਅਦ ਚ ਕੰਮ ਕਰਨਗੇ ਜੋ ਇਹ ਉਹਦਾ ਧਿਆਨ ਰੱਖੇਗਾ। ਜੇ ਸਾਨੂੰ ਕਿਤੇ ਵੀ ਲੱਗਦਾ ਹੈ ਜੋ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਉਸ ਕੰਮ ਦੇ ਉਹਦੇ ਅਨੁਸਾਰ ਕੰਮ ਨਹੀਂ ਹੋ ਰਿਹਾ, ਤਾਂ ਜੋ ਸਾਡਾ ਸਹਿਯੋਗ ਹੈ ਉਹ ਸਾਡਾ ਉਸੇ ਦਿਨ ਤੋਂ ਖਤਮ ਹੋਊਗਾ ਇਹਨਾਂ ਨਾਲ। ਜਿਵੇਂ ਸਾਡੇ ਨਾਲ ਲਿਖਤੀ ਇਹਨਾਂ ਨੇ ਦਿੱਤਾ ਉਸੇ ਤਰੀਕੇ ਨਾਲ ਕੰਮ ਕਰ ਲੈਂਦੇ ਹੈਗੇ ਤਾਂ ਮੋਰਚੇ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਹਾਂ, ਅਸੀਂ ਨਿਗਾਹ ਪੂਰੀ ਰੱਖਾਂਗੇ ਇਹਨਾਂ ਤੇ। ਇਹ ਨਹੀਂ ਜਿਹੜੀ ਸਾਡੀ ਨਿਗਰਾਨ ਕਮੇਟੀ ਹੈਗੀ ਹੈ ਇਹਨਾਂ ਨੂੰ ਕਦੇ ਐ ਨਹੀਂ ਛੱਡੂਗੀ ਵੀ ਆਪਦੀ ਮਰਜ਼ੀ ਨਾਲ ਕਿਤੇ ਕੰਮ ਕਰ ਜਾਣਗੇ। ਕਿਉਂ ਠੇਕੇਦਾਰਾਂ ਨੇ ਨਹੀਂ ਦੇਖਣਾ ਕਿਹੜਾ ਦਰਖਤ ਬਚਾਉਣਾ ਕਿਹੜਾ ਨਹੀਂ, ਉਹ ਆਪਾਂ ਨੂੰ ਹੀ ਲੋਕਾਂ ਨੂੰ ਦੇਖਣਾ ਪੈਣਾ। ਇਹਨਾਂ ਨੂੰ ਕਮੇਟੀ ਜ਼ਰੂਰ ਪੰਜ ਮੈਂਬਰੀ ਦਿੱਤੀ ਹੈ, ਪਰ ਫਰੀਦਕੋਟ ਦਾ ਹਰ ਇੱਕ ਬਾਸ਼ਿੰਦਾ ਉਸ ਕਮੇਟੀ ਦਾ ਮੈਂਬਰ ਹੈ। ਜਿਹਨੂੰ ਵੀ ਕੁਝ ਗਲਤ ਹੁੰਦਾ ਨਜ਼ਰ ਆਉਂਦਾ, ਕੋਈ ਵੀ ਆਪਣੀ ਆਵਾਜ਼ ਚੁੱਕ ਸਕਦਾ ਹੈਗਾ। ਕੱਲ ਨੂੰ ਆਪਣੀ ਸਹਿਯੋਗ ਇਹਨਾਂ ਨਾਲ ਉਦੋਂ ਤੱਕ ਹੈ ਜਦੋਂ ਤੱਕ ਇਨ ਬਿਨ ਆਪਦੀਆਂ ਜੋ ਸਾਨੂੰ ਮੰਗਾਂ ਮੰਨੀਆਂ ਉਹਦੇ ਤੇ ਰਹਿੰਦੇ ਆ। ਬਾਕੀ ਜਿਹੜੀ ਜਿਹੜੀ ਚੀਜ਼ ਸਾਨੂੰ ਅਪਰੂਵ ਕਰਕੇ ਇਹਨਾਂ ਨੇ ਦਿੱਤੀ ਹੈਗੀ ਹੈ ਉਹਦੇ ਤੇ ਅਸੀਂ ਸੈਟੀਸਫਾਈਡ ਹੈ ਸਾਰੇ। ਜਿਵੇਂ ਅਸੀਂ ਪਹਿਲਾਂ ਇਕੱਠੇ ਹੋਏ ਸੀ, ਇੱਥੇ ਐਮਸੀ ਸਾਹਿਬਾਨ ਸੀਗੇ ਸਾਡੇ, ਉਹ ਆਏ ਸੀ, ਸ਼ਹਿਰ ਦੀਆਂ ਸੰਸਥਾਵਾਂ ਸੀ, ਜਥੇਬੰਦੀਆਂ ਸੀ। ਅੱਜ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇੱਥੇ ਦੁਬਾਰਾ ਸੱਦਾ ਦਿੱਤਾ ਹੈ ਵੀ ਧੰਨਵਾਦ ਦਿੱਤਾ ਕੀਤਾ ਜਾ ਸਕੇ ਉਹਨਾਂ ਦਾ, ਔਰ ਲੜਾਈ ਨੂੰ ਦੂਸਰੇ ਚਰਨ 'ਚ ਲੈ ਕੇ ਜਾਇਆ ਜਾਵੇ, ਕਿਉਂਕਿ ਨਵੰਬਰ ਦੇ ਵਿੱਚ ਰਾਜਸਥਾਨ ਨਹਿਰ ਦੀ ਬੰਦੀ ਵੀ ਆ ਜਾਣੀ ਹੈ। ਜੇ ਅੱਜ ਆਪਾਂ ਇਹ ਨਹਿਰ ਆਪਣੇ ਤਰੀਕੇ ਨਾਲ ਜਾਂ ਕੁਦਰਤੀ ਤਰੀਕੇ ਨਾਲ ਬਣਾਉਣ 'ਚ ਕਾਮਯਾਬ ਹੋ ਜਾਂਦੇ ਆ, ਕੱਲ ਨੂੰ ਰਾਜਸਥਾਨ ਨਹਿਰ 'ਚ ਵੀ ਆਪਣੀ ਆਪਣੀ ਮੰਗ ਆਪਾਂ ਰੱਖ ਸਕਾਂਗੇ ਵੀ ਜਿਵੇਂ ਸਰਹੰਦ ਫਿਲਟਰ ਬਣੀ ਉਸੇ ਤਰੀਕੇ ਨਾਲ ਰਾਜਸਥਾਨ ਫਿਲਟਰ ਬਣਾ ਦਿਓ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਸਰਕਾਰਾਂ ਜਿਹੜਾ full fledged concrete based project ਲੈ ਕੇ ਆ ਰਹੀਆਂ ਰਾਜਸਥਾਨ ਨਹਿਰ ਵਾਸਤੇ, ਉਹ ਵੀ ਕਦੀ ਇਹਨਾਂ ਦਾ ਅਪਰੂਵ ਨਹੀਂ ਹੋਣ ਦਿੱਤਾ ਜਾਊਗਾ। ਜਿਵੇਂ ਸਰਹੰਦ ਫਿਲਟਰ ਅਸੀਂ ਬਣਵਾ ਰਹੇ ਹਾਂ, ਸਿੰਗਲ ਲੇਅਰ ਇੱਟ, ਸਾਈਡ ਤੇ ਕੰਕਰੀਟ ਕਰਨਾ ਤਾਂ ਸਾਡੇ ਦਰਖਤ ਬਚਾਉਣੇ ਪੈਣਗੇ, ਨਾਲ ਸਾਨੂੰ ਸੀਪੇਜ ਸੀਰੀਜ਼ ਦਿੱਤੀਆਂ ਜਾਣ। ਕੱਲ ਨੂੰ ਅਸੀਂ ਉਹਨੂੰ ਕੋਈ ਵਾਟਰ ਐਕਸਟੈਂਡ ਹੁੰਦਾ ਉਹ ਸੀਰੀਜ਼ ਅਸੀਂ ਉੱਥੇ ਹੀ ਵਰਤ ਸਕਦੇ ਹਾਂ। ਜਿਹੜੀਆਂ ਸੀਪੇਜ ਜਿਹੜੀ ਕਰਨੀ ਹੈ ਤਾਂ ਉਹਨਾਂ ਨੇ ਕਰਨੀ ਕਰਨੀ ਹੈ ਜੀ।
ਸ਼ੰਕਰ ਜੀ, ਸੋਸ਼ਲ ਮੀਡੀਆ ਤੇ ਲਗਾਤਾਰ ਹੀ ਟਿੱਪਣੀ ਕੀਤੀ ਜਾ ਰਹੀ ਹੈ ਵੀ ਪਹਿਲਾਂ ਵੀ ਲਿਖਤੀ ਰੂਪ ਦੇ ਵਿੱਚ ਦਿੱਤਾ ਗਿਆ ਸੀਗਾ ਪ੍ਰਸ਼ਾਸਨ ਨੇ।
ਜੀ ਜੀ ਹਰ ਸਾਲ ਸਾਨੂੰ ਲਿਖਤੀ ਦਿੰਦੇ ਆ ਜੀ ਇਹ ਵੀ ਅਸੀਂ ਨਹਿਰ ਨਹੀਂ ਬਣਾ ਰਹੇ, ਪਰ ਫਿਰ ਇੱਕ ਸਾਲ ਬਾਅਦ ਦੇਖੀਦਾ ਵੀ ਜੇ ਇਹਨਾਂ ਦੀ ਜੋ ਟੈਂਡਰ ਆ ਜਾਂਦੇ ਆ ਫਿਰ ਸਾਨੂੰ ਇਕੱਠੇ ਹੋਣਾ ਪੈਂਦਾ। ਹੁਣ ਵੀ ਇਹਨਾਂ ਨੇ ਲਿਖਤੀ ਦਿੱਤਾ, ਹੁਣ ਕੁਝ ਨਵਾਂ ਨਹੀਂ ਹੋ ਗਿਆ, ਇਹਨਾਂ ਨੇ ਸਾਨੂੰ ਲਿਖਤੀ ਦਿੱਤਾ। ਔਰ ਆਪਣਾ ਕੰਮ ਹੈ ਇਹਨਾਂ ਤੇ ਇੱਕ ਵਾਰੀ ਆਪਦੀ ਸਰਕਾਰ ਤੇ ਭਰੋਸਾ ਕਰਨਾ, ਨਾਲ ਭਰੋਸਾ ਕਰਕੇ ਉਹ ਵੀ ਅੱਖਾਂ ਬੰਦ ਕਰਕੇ ਨਹੀਂ।
ਅਸੀਂ ਇਹਨਾਂ ਦੇ ਲਿਖਤੀ ਤੇ ਫਿਰ ਮੰਨਦੇ ਹਾਂ ਇਹਨਾਂ ਨੂੰ। ਜੇ ਸਾਨੂੰ ਲੱਗਦਾ ਹੈ ਵੀ ਇਹ ਕੰਮ ਇਹਨਾਂ ਦੇ ਦੱਸੇ ਦੇ ਅਨੁਸਾਰ ਨਹੀਂ ਹੋ ਰਿਹਾ ਜੋ ਸਾਡੀਆਂ ਮੰਗਾਂ ਸੀ, ਤਾਂ ਉਹ ਕੰਮ ਨੂੰ ਉੱਥੇ ਹੀ ਰੋਕਿਆ ਜਾਊਗਾ। ਇਹ ਨਹਿਰ ਜਿਸ ਤਰੀਕੇ ਨਾਲ ਕੁਦਰਤੀ ਤਰੀਕਾ ਉਵੇਂ ਹੀ ਬਣਨ ਦਿੱਤੀ ਜਾਵੇਗੀ, ਜਿਹੜਾ ਜਿਹਦੇ ਨਾਲ ਸਾਡੀ ਸੀਪੇਜ ਵੀ ਬਚੇ, ਸਾਡੇ ਦਰਖਤ ਵੀ ਬਚਣ, ਔਰ ਜਿਹੜੀਆਂ ਸੀਰੀਜ਼ ਨਾਲ ਦਿੱਤੀਆਂ ਉਹ ਵੀ ਅਸੀਂ ਨਾਲ ਚਾਲੂ ਕਰਕੇ ਲਵਾਂਗੇ। ਨਾਲ ਇੱਕ ਹੋਰ ਚੀਜ਼, ਜਿਹੜੀ ਨਿਗਰਾਨ ਕਮੇਟੀ ਬਣਾਈ ਜਾ ਰਹੀ ਹੈ, ਉਹ ਦਰਖਤਾਂ ਦੀ ਤਾਂ ਨੰਬਰਿੰਗ ਕਰਾਊਗੀ ਕਰਾਊਗੀ ਜਿਹੜੇ ਬਚਾਉਣੇ ਆ। ਨੰਬਰ ਦੋ, ਉੱਥੇ ਜਗ੍ਹਾ ਦੀ ਵੀ ਨਿਸ਼ਾਨਦੇਹੀ ਕਰੂਗੀ ਵੀ ਸਰਕਾਰੀ ਜਗ੍ਹਾ 'ਚ ਹੋਰ ਕਿੰਨੇ ਸੀਪੇਜ ਵੈਲ ਲੱਗ ਸਕਦੇ ਆ। ਜੇ ਕੋਈ ਪ੍ਰਾਈਵੇਟ ਜ਼ਮੀਨ 'ਚ ਵੀ ਆਪਦੀ 'ਚ ਲਵਾਉਣਾ ਚਾਹੁੰਦਾ ਤਾਂ ਉਹ ਵੀ ਸਰਕਾਰ ਆਪਦੇ ਖਰਚੇ ਤੇ ਉੱਥੇ ਲਾ ਕੇ ਦਊਗੀ।
ਹਾਂਜੀ ਦਵਿੰਦਰ ਜੀ, ਜੋ ਜਲ ਜੀਵਨ ਬਚਾਓ ਮੋਰਚੇ ਵੱਲੋਂ ਸੰਘਰਸ਼ ਕੀਤਾ ਗਿਆ ਸੀਗਾ, ਉਹਨੂੰ ਹੁਣ ਬੂਰ ਪਿਆ ਲੱਗਦਾ, ਕੀ ਕਹਿਣਾ ਇਹਦੇ ਬਾਰੇ?
ਹਾਸ਼ਮ ਫਤਿਹ ਨਸੀਬ ਤਿੰਨਾਂ ਦੇ ਜਿਨ੍ਹਾਂ ਹਿੰਮਤ ਯਾਰ ਦਿਖਾਈ। ਫਰੀਦਕੋਟ ਵਾਸੀਆਂ ਨੇ ਐਸੀ ਹਿੰਮਤ ਦਿਖਾਈ ਹੈ, ਇਹਦੇ ਵਿੱਚ ਹਰ ਸ਼ਹਿਰੀ ਦਾ, ਹਰ ਉਹ ਸੂਝਵਾਨ ਵਿਅਕਤੀ ਦਾ ਇਹਦੇ ਵਿੱਚ ਸਹਿਯੋਗ ਹੈ। ਜਲ ਜੀਵਨ ਬਚਾਓ ਮੋਰਚੇ ਦੀ ਇੱਕ ਮੰਗ ਸੀ ਵੀ ਫਰੀਦਕੋਟ ਵਿੱਚੋਂ ਜੋ ਨਹਿਰਾਂ ਲੰਘ ਰਹੀਆਂ ਨੇ ਇਹਦਾ ਕੰਕਰੀਟੀਕਰਨ ਨਾ ਕੀਤਾ ਜਾਵੇ। ਉਹਦੇ ਬਾਰੇ ਸਾਰਿਆਂ ਨੂੰ ਪਤਾ, ਵਿਸਥਾਰ ਨਾਲ ਨਹੀਂ ਜਾਊਂਗਾ ਮੈਂ। ਹੁਣ ਸਰਕਾਰ ਨੇ, ਪ੍ਰਸ਼ਾਸਨ ਨੇ ਇਹ ਗੱਲ ਮੰਨੀ ਆ ਵੀ ਇਹਦਾ ਜਿਹੜਾ ਤਲ ਹੈ ਉਹ ਬ੍ਰਿਕਸ ਦਾ ਬਣਾਇਆ ਜਾਊਗਾ, ਬ੍ਰਿਕਸ ਇੱਟਾਂ ਦਾ ਬਣਾਇਆ ਜਾਊਗਾ, ਇਹਦੇ ਵਿੱਚ ਸੀਪੇਜ ਹੁੰਦੀ ਰਹੂਗੀ ਤੇ ਜਿਹੜੀਆਂ ਇਹਦੀਆਂ ਦੀਵਾਰਾਂ ਹੈ ਉਹਦੇ ਵਿੱਚ ਕੰਕਰੀਟੀਕਰਨ ਕੀਤਾ ਜਾਊਗਾ। ਬਟ ਉਹਦੇ ਵਿੱਚ ਵੈਲ ਪੁਆਇੰਟ, ਸੀਪੇਜ ਪੁਆਇੰਟ ਜਿਹੜੇ ਹੈਗੇ ਆ ਉਹ ਦਸ ਦਸ ਇੰਚ ਦੀਆਂ ਪਾਈਪਾਂ ਜਿਹੜੀਆਂ ਉਹ ਤਿੰਨਾਂ ਦੀ ਇਹਨਾਂ ਨੇ ਸਾਨੂੰ ਪੇਸ਼ਕਾਰੀ ਕੀਤੀ ਹੈ। ਲੇਕਿਨ ਸ਼ਹਿਰ ਨਿਵਾਸੀ ਦਸਾਂ ਦੀ ਮੰਗ ਕਰਦਾ ਵੀ ਦਸਾਂ ਦੇ ਨਾਲ ਸਾਡਾ ਏਰੀਆ ਜਿਹੜਾ ਜਿਵੇਂ ਗ੍ਰੀਨ ਐਵੀਨਿਊ ਹੋ ਗਿਆ ਸ਼ੁਰੂ ਹੁੰਦਾ, ਉਸ ਤੋਂ ਪਹਿਲਾਂ ਗ੍ਰੀਨ ਐਵੀਨਿਊ ਦੇ ਨਾਲ ਡੈਂਟਲ ਕਾਲਜ ਸ਼ੁਰੂ ਹੋ ਜਾਂਦਾ, ਗ੍ਰੀਨ ਐਵੀਨਿਊ, ਹਰਿੰਦਰਾ ਨਗਰ, ਡੋਗਰ ਬਸਤੀ, ਸ਼੍ਰੀ ਗੁਰੂ ਤੇਗ ਬਹਾਦਰ ਨਗਰ, ਅਮਨ ਨਗਰ, ਇਹ ਦਸ ਕੁ ਸਾਨੂੰ ਜਿਹੜੇ ਵੈਲ ਪੁਆਇੰਟ ਜਿਹੜੇ ਸੀਪੇਜ ਦੇ ਮਿਲ ਜਾਣ ਤਾਂ ਇਹਦੇ ਨਾਲ ਸੀਪੇਜ ਸ਼ਹਿਰ 'ਚ ਹੁੰਦੀ ਰਹੂਗੀ। ਤੇ ਪਹਿਲਾ ਪਾਣੀ ਜੀਓ ਹੈ, ਜਿੱਤ ਹਰਿਆ ਸਭ ਕੋਏ। ਪਹਿਲਾਂ ਸਭ ਤੋਂ ਸਾਡੇ ਵਾਸਤੇ ਪਾਣੀ ਜ਼ਰੂਰੀ ਹੈ। ਫਰੀਦਕੋਟ ਦਾ ਪਾਣੀ ਪੀਣ ਯੋਗ ਨਹੀਂ ਸੀ, ਇਸੇ ਕਰਕੇ ਜਲ ਜੀਵਨ ਬਚਾਓ ਮੋਰਚੇ ਨੇ ਸੰਘਰਸ਼ ਕੀਤਾ ਸੀ। ਢਾਈ ਸਾਲ, ਪੌਣੇ ਤਿੰਨ ਸਾਲ ਦੇ ਕਰੀਬ ਬਾਅਦ ਅੱਜ ਸਾਨੂੰ ਬੂਰ ਪਿਆ, ਜਿਹੜਾ ਕਿ ਇਹਨਾਂ ਨੇ ਇਹ ਕੰਮ ਕਰਨ ਵਾਸਤੇ ਸਹਿਮਤੀ ਪ੍ਰਗਟਾਈ ਆ। ਜਲ ਜੀਵਨ ਮੋਰਚਾ ਉਹਦੇ ਨਾਲ ਸਹਿਮਤ ਹੈ। ਅੱਜ ਅਸੀਂ ਸ਼ਹਿਰ ਨਿਵਾਸੀਆਂ ਦਾ, ਪ੍ਰਤਿਸ਼ਠ ਸ਼ਖਸੀਅਤਾਂ ਦਾ, ਸਾਰੇ ਐਮ ਸੀ ਸਾਡੇ ਪ੍ਰਧਾਨ ਸਾਹਿਬ ਉਹਨਾਂ ਦਾ thanks ਕਰਨ ਵਾਸਤੇ ਉਹਨਾਂ ਵਾਸਤੇ ਇੱਕ ਮੀਟਿੰਗ ਰੱਖੀ ਹੈ ਗੁਰਦੁਆਰਾ ਵਿਸ਼ਵਕਰਮਾ ਦੇ ਵਿੱਚ। ਭਵਿੱਖ ਦੇ ਵਿੱਚ ਵੀ ਸਾਨੂੰ ਇਹਨਾਂ ਦੇ ਸਾਥ ਦੀ ਲੋੜ ਪੈ ਸਕਦੀ ਹੈ। ਸਾਰੇ ਸ਼ਹਿਰ ਵਾਸੀਆਂ ਦਾ ਮੈਂ Davinder Singh, Punjab Motors N G O special ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸ਼ਰਮਜੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਤੁਹਾਨੂੰ ਪਤਾ ਹੀ ਆ, ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀਗਾ ਨਹਿਰਾਂ ਪ੍ਰਤੀ, ਨਹਿਰਾਂ ਦੀਆਂ ਕੰਕਰੀਟੀਕਰਨ ਕਰਨ ਦਾ। ਸੋ ਹਰ ਵਾਰੀ ਜਦੋਂ ਵੀ ਕਿਤੇ ਨਾ ਕਿਤੇ ਮੁੱਦਾ ਉੱਠਦਾ ਕਿਸੇ ਵੀ ਸੰਘਰਸ਼ ਦੇ ਵਿੱਚ, ਟੇਬਲ ਟਾਕ ਹੁੰਦੀ ਆ ਤੇ ਟੇਬਲ ਟਾਕ ਦੇ ਐਂਡ ਤੇ ਆ ਕੇ ਕਿਤੇ ਨਾ ਕਿਤੇ ਕਿਸੇ ਨੂੰ ਝੁਕਣਾ ਪੈਂਦਾ, ਕਿਤੇ ਸਰਕਾਰ ਨੂੰ ਝੁਕਣਾ ਪੈਂਦਾ, ਕਿਤੇ ਸੰਘਰਸ਼ੀਆਂ ਨੂੰ ਝੁਕਣਾ ਪੈਂਦਾ। ਸੋ ਐਂਡ ਤੇ ਆ ਕੇ ਜਿਹੜਾ ਸੀਪੇਜ ਦਾ ਮਸਲਾ ਸੀ, ਉਹ ਮਸਲਾ ਹੱਲ ਹੋ ਗਿਆ।
ਸੋ ਉਸ ਮਸਲੇ ਦੇ ਹੱਲ ਦੇ ਪ੍ਰਤੀ ਅੱਜ ਅਸੀਂ ਖੜ੍ਹੇ ਹਾਂ ਇੱਥੇ। ਕਮੇਟੀ ਬਣਾਈ ਜਾਊਗੀ, ਕਮੇਟੀ ਜਿਹੜੀ ਗਾਂਹ ਨਿਗਰਾਨੀ ਰੱਖੂਗੀ ਵੀ ਕਿਸ ਤਰ੍ਹਾਂ ਦਾ ਕੰਮ ਉਸੇ ਢੰਗ ਨਾਲ ਚੱਲੂਗਾ ਕਿ ਨਹੀਂ ਚੱਲੂਗਾ। ਜੇ ਚੱਲੂਗਾ ਤਾਂ ਠੀਕ ਹੈ, ਜੇ ਨਹੀਂ ਚੱਲੂਗਾ ਤੇ ਫਿਰ ਅਸੀਂ ਸੰਘਰਸ਼ ਪਹਿਲਾਂ ਵੀ ਕਰਦੇ ਆਏ ਸੀ, ਗਾਂਹ ਵੀ ਕਰਦੇ ਰਵਾਂਗੇ। ਸੋ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਪਹਿਲਾਂ ਵੀ ਖੜ੍ਹੇ ਸੀ ਤੇ ਗਾਂਹ ਵੀ ਖੜ੍ਹੇ ਰਵਾਂਗੇ।
ਅੱਜ ਜਲ ਜਲ ਜੀਵਨ ਮੋਰਚਾ ਨੇ ਜੋ ਸੰਘਰਸ਼ ਵਿੱਢਿਆ ਸੀਗਾ, ਸਾਰੇ ਸ਼ਹਿਰ ਵਾਸੀਆਂ ਨੂੰ ਸਾਥ ਦਿੱਤਾ। ਸਾਡੇ ਸਾਰੇ ਐਮਸੀ ਸਾਹਿਬਾਨ ਨੇ ਮੇਰੇ ਨੇ, ਸਾਰੇ ਮੇਰੇ ਜਿਹੜੇ ਵਰਕਰ ਸਾਹਿਬਾਨ ਆ, ਮੁਲਾਜ਼ਮ ਸਾਡੇ ਸਾਰਿਆਂ ਨੇ ਸਾਥ ਦੇ ਕੇ ਇਸ ਸੰਘਰਸ਼ ਨੂੰ ਆਪਾਂ ਸਿਰੇ ਲਾਇਆ। ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੈ, ਪਰ ਅੱਗੇ ਲੱਗਣਾ ਬਹੁਤ ਔਖਾ ਹੁੰਦਾ ਹੈ। ਪਰ ਜਿਹਨਾਂ ਨੌਜਵਾਨਾਂ ਨੇ ਇਹ ਬੀੜਾ ਚੱਕਿਆ ਅੱਗੇ ਲੱਗ ਕੇ, ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸ਼ਹਿਰ ਵਾਸਤੇ ਕੀਤਾ। ਆਪਦੇ ਢਿੱਡ ਵਾਸਤੇ ਜਾਂ ਆਪਦੇ ਪਰਿਵਾਰ ਵਾਸਤੇ ਸਾਰਾ ਕਰਦਾ, ਪਰ ਲੋਕਾਂ ਵਾਸਤੇ ਸੋਚਣਾ ਬਹੁਤ ਦੂਰ ਅੰਦੇਸ਼ੀ ਦਾ ਮੈਂ ਕੰਮ ਮੰਨਦਾ ਜਿਹੜਾ ਜਿਨ੍ਹਾਂ ਨੇ ਇਸ ਸੋਚ ਨੂੰ, ਇਸ ਬੀੜੇ ਨੂੰ ਉੱਚਾ ਚੱਕ ਕੇ ਇਸ ਸੰਘਰਸ਼ ਨੂੰ ਸਿਰੇ ਤੇ ਲਿਜਾ ਕੇ ਮਤਲਬ ਰੱਖਿਆ। ਬਾਕੀ ਸਰਕਾਰਾਂ ਦਾ ਜੋ ਪਹਿਲਾਂ ਉਹਨਾਂ ਨੇ ਇੱਕ ਵਿਸ਼ਵਾਸ ਦਿੱਤਾ ਇਹਨਾਂ ਨੂੰ, ਬੜੀ ਵੱਡੀ ਬੜੀ ਚੰਗੀ ਗੱਲ ਹੈ ਕਿ ਸ਼ਹਿਰ ਵਾਸੀਆਂ ਨੂੰ ਪੀਣ ਵਾਲਾ ਪਾਣੀ ਵਧੀਆ ਮਿਲੂਗਾ। ਸ਼ਹਿਰ ਵਾਸੀਆਂ ਨੂੰ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਸੰਘਰਸ਼ ਵਿੱਚ ਸਾਥ ਦਿੱਤਾ, ਸਾਰੇ ਐਮਸੀ ਸਾਹਿਬਾਨ ਦਾ ਜਿਨ੍ਹਾਂ ਨੇ ਇਸ ਚੀਜ਼ ਦਾ ਸੰਘਰਸ਼ ਸਾਥ ਦਿੱਤਾ ਤੇ ਮੇਰੇ ਮੁਲਾਜ਼ਮ ਸਾਥੀਆਂ ਦਾ। ਹੁਣ ਮੈਂ ਆਪਦੇ ਮੁਲਾਜ਼ਮਾਂ ਨਾਲ ਗੱਲ ਕੀਤੀ, ਤਕਰੀਬਨ ਸਾਢੇ ਪੰਜ ਛੇ ਸੌ ਮੁਲਾਜ਼ਮ ਆ ਸਾਡੇ ਕੋਲੇ, ਸਾਰੇ ਇਸ ਸੰਘਰਸ਼ ਵਿੱਚ ਬਹਿਣ ਨੂੰ ਤਿਆਰ ਸੀ। ਸਾਰੇ ਕਹਿੰਦੇ ਸੀਗੇ ਵੀ ਅਸੀਂ ਸਾਨੂੰ ਭਾਵੇਂ ਕੰਮ ਬੰਦ ਕਰਨਾ ਪਵੇ ਜਾਂ ਕੋਈ ਵੀ ਕਰਨਾ ਪਵੇ, ਸਾਰਿਆਂ ਨੂੰ ਨਾਲ ਲੈ ਕੇ ਮੈਂ ਆਪਦਾ ਚੱਲਿਆ ਤੇ ਸਾਰਿਆਂ ਨੇ ਸਾਥ ਦਿੱਤਾ। ਮੈਂ ਧੰਨਵਾਦੀ ਹਾਂ ਸਾਰੇ ਐਮਸੀ ਸਾਹਿਬਾਨ ਦਾ। ਇੱਕ ਬੰਦ ਦੀ ਕਾਲ ਦਿੱਤੀ ਸੀ ਅਸੀਂ ਵੀ ਅਸੀਂ ਭੁੱਖ ਵਰਤ ਬੈਠਾਂਗੇ, ਸਾਰਿਆਂ ਨੇ ਇਸ ਉਹ ਹਾਂ ਦੇ ਵਿੱਚ ਹਾਂ ਮਿਲਾਈ ਵੀ ਅਸੀਂ ਸਾਡੇ ਸਾਰੇ ਬਹਿਣ ਨੂੰ ਤਿਆਰ ਹਾਂ। ਨਹੀਂ ਤਾਂ ਆਮ ਅੱਜ ਕੱਲ੍ਹ ਕੋਈ ਇੱਧਰ ਨੂੰ ਜਾਂਦਾ, ਕੋਈ ਉੱਧਰ ਜਾਂਦਾ, ਪਾਰਟੀ ਬਾਈ ਬਣ ਜਾਂਦੀ ਹੈ। ਸਾਰਿਆਂ ਨੇ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਮੇਰਾ ਇਸ ਸੰਘਰਸ਼ ਸਾਥ ਦਿੱਤਾ। ਮੈਂ ਧੰਨਵਾਦੀ ਹਾਂ ਉਹਨਾਂ ਦਾ ਜਿਨ੍ਹਾਂ ਨੇ ਮੇਰੀ ਹਾਂ 'ਚ ਹਾਂ ਮਿਲਾਈ ਤੇ ਸਾਰਿਆਂ ਨਾਲੋਂ ਵੱਧ ਧੰਨਵਾਦੀ ਹਾਂ ਜਲ ਜੀਵਨ ਮੋਰਚਾ ਦਾ ਜਿਨ੍ਹਾਂ ਨੇ ਇਸ ਸੰਘਰਸ਼ ਵਿੱਢਿਆ ਤੇ ਲੋਕਾਂ ਦਾ ਜਿਨ੍ਹਾਂ ਨੇ ਇਸ ਸੰਘਰਸ਼ ਵਿੱਚ ਹਿੱਸਾ ਪਾਇਆ।
ਨੀਕੀ ਹੋ ਗਈ, ਮੈਂ ਮੂਹਰੇ ਖੜੂੰਗਾ ਕਦੀ ਸੀ।
ਹਾਂਜੀ ਰਿੰਕੂ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਹੈ?
ਬਸ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਜਲ ਜੀਵਨ ਬਚਾਓ ਮੋਰਚਾ ਸੀ, ਉਹਦੀ ਬਹੁਤ ਵੱਡੀ ਫਤਿਹ ਹੋਈ ਹੈ, ਕਿਉਂਕਿ ਸਰਕਾਰ ਨਾਲ ਤੇ ਸਾਰੇ ਪ੍ਰਸ਼ਾਸਨ ਨਾਲ ਹੁਣ ਸਹਿਮਤੀ ਹੋ ਗਈ ਹੈ ਕਿ ਜਿਹੜਾ ਨਹਿਰਾਂ ਦੇ ਜਿਹੜੀਆਂ ਬਣਨੀਆਂ, ਇੱਕ ਤਾਂ ਸਾਰੇ ਦਰਖਤ ਬਚਾਏ ਜਾਣਗੇ ਜਿਹੜੇ ਪੁਰਾਣੇ ਦਰਖਤ ਹੈ, ਇੱਕ ਜਿਹੜਾ ਤਲਾ ਉਹਦਾ ਉਹ ਕੰਕ ਬਣੂਗਾ, ਇੱਟਾਂ ਦਾ ਬਣੂਗਾ ਤੇ ਸਾਈਡਾਂ ਕੰਕਰੀਟ ਦੀਆਂ ਬਣਨੀਆਂ। ਤੇ ਜਿਸ ਤਰ੍ਹਾਂ ਵੀ ਜਲ ਜੀਵਨ ਬਚਾਓ ਮੋਰਚੇ ਦੀਆਂ ਮੰਗਾਂ ਸੀਗੀਆਂ, ਉਹ ਪੂਰੀਆਂ ਕੀਤੀਆਂ ਗਈਆਂ ਤੇ ਇਸ ਦਾ ਇਸ ਤਰ੍ਹਾਂ ਧੰਨਵਾਦ ਵੀ ਕਰਦੇ ਹਾਂ। ਜਿੰਨੇ ਵੀ ਸਹਿਯੋਗੀਆਂ ਨੇ ਜਲ ਜੀਵਨ ਬਚਾਓ ਮੋਰਚੇ ਵਿੱਚ ਸਾਥ ਦਿੱਤਾ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਅੱਜ ਜੋ ਜਲ ਜੀਵਨ ਬਚਾਓ ਮੋਰਚਾ ਨੇ ਮੀਟਿੰਗ ਰੱਖੀ ਹੈ, ਜਿੱਤ ਪ੍ਰਾਪਤ ਕੀਤੀ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਮੈਂ ਸੁਖਜਿੰਦਰ ਸਿੰਘ ਤੁੰਬੜਭੰਨ, ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਤੋਂ ਔਰ ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਫਰੀਦਕੋਟ। ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਤੋਂ ਸਰਕਾਰ ਨੇ ਇਹ ਨਹਿਰਾਂ ਜਿਹੜੀਆਂ ਕੰਕਰੀਟ ਦੇ ਨਾਲ ਪੱਕਿਆਂ ਕਰਨ ਦਾ ਜਦੋਂ ਲਿਆਂਦਾ ਸੀਗਾ, ਬਿੱਲ ਲਿਆਂਦਾ ਸੀਗਾ, ਉਦੋਂ ਤੋਂ ਹੀ ਇਹਨਾਂ ਸਾਥੀਆਂ ਨੇ ਜਲ ਜੀਵਨ ਬਚਾਓ ਮੋਰਚਾ ਬਣਾ ਕੇ ਇਹਦੇ ਵਿਰੁੱਧ ਸੰਘਰਸ਼ ਸ਼ੁਰੂ ਕੀਤਾ ਸੀਗਾ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਨਾਂ ਦੀ ਪਿੱਠ ਦੇ ਉੱਤੇ ਹਮੇਸ਼ਾ ਖੜੇ ਰਹੇ ਹਾਂ। ਇਹਨਾਂ ਨੂੰ ਭਾਵੇਂ ਸਰਕਾਰ ਨੇ ਡਰਾਇਆ, ਧਮਕਾਇਆ, ਇੱਥੋਂ ਤੱਕ ਕਿ ਆ ਜਿਹੜਾ ਸਾਡਾ ਜਲ ਜੀਵਨ ਬਚਾਓ ਮੋਰਚੇ ਦਾ ਪ੍ਰਧਾਨ ਸੀਗਾ ਸ਼ੰਕਰ ਸ਼ਰਮਾ, ਇਹਨੂੰ ਇੱਕ ਦਿਨ ਪੁਲਿਸ ਨੇ ਚੁੱਕਿਆ ਵੀ। ਸਰਕਾਰ ਨੇ ਇਹਨੂੰ ਡਰਾਉਣ ਧਮਕਾਉਣ ਦੀ ਬੜੀ ਕੋਸ਼ਿਸ਼ ਕੀਤੀ ਆ, ਪਰ ਅਸੀਂ ਤੁਰੰਤ ਇਹਨਾਂ ਸਾਥੀਆਂ ਦੀ ਮਦਦ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਖਾਸ ਕਰ ਮੈਂ ਸ਼ਹਿਰ ਦੇ ਵਿੱਚ ਰਹਿਣ ਕਰਕੇ, ਤੁਰੰਤ ਅਸੀਂ ਇਹਨਾਂ ਦੇ ਮਗਰ ਅਸੀਂ ਚਟਾਨ ਵਾਂਗੂ ਖੜੇ ਰਹੇ ਹਾਂ। ਅੱਜ ਸਰਕਾਰ ਨੇ ਜਿਹੜਾ ਹੈਗਾ ਸ਼ਹਿਰ ਨਿਵਾਸੀਆਂ ਦੀ ਜਿਹੜੀ ਮੰਗ ਨੂੰ ਮੰਨਿਆ ਔਰ ਜਿਹੜਾ ਜਿੰਨੀਆਂ ਵੀ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦਾ ਸਾਥ ਦਿੱਤਾ, ਭਾਵੇਂ ਉਹ ਦਿੱਲੀ ਮੋਰਚਾ ਹੋਵੇ, ਭਾਵੇਂ ਇਹ ਜਲ ਜੀਵਨ ਬਚਾਓ ਮੋਰਚੇ ਦਾ ਸੰਘਰਸ਼ ਹੋਵੇ, ਅਸੀਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦੀ ਹਾਂ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਲੋਕਾਂ ਦੇ ਨਾਲ ਜਿਹੜੇ ਕੀਤੇ ਵਾਅਦੇ ਪੂਰੇ ਕੀਤੇ ਜਾਣ, ਨਹੀਂ ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਜਿਸ ਤਰ੍ਹਾਂ ਭਰਾਤਰੀ ਜਥੇਬੰਦੀਆਂ ਹੁਣ ਸੰਘਰਸ਼ ਦੇ ਰਾਹ ਪਈਆਂ, ਉਹ ਦਿਨ ਦੂਰ ਨਹੀਂ ਜਦੋਂ ਜਿਹੜੀਆਂ ਇਹ ਕਾਰਪੋਰੇਟ ਭਜਾਓ ਦਾ ਜਿਹੜਾ ਨਾਅਰਾ ਅਸੀਂ ਦਿੱਤਾ, ਇਹਨੂੰ ਅਸੀਂ ਅਮਲੀ ਜਾਮਾ ਪਹਿਨਾ ਕੇ ਛੱਡਾਂਗੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।